ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਤੰਦਰੁਸਤੀਆਂ ਬਖਸ਼ਣ, ਤਰੱਕੀਆਂ ਦੇਣ, ਗਰਮੀ ਤੋਂ ਬਚਾ ਕੇ ਰੱਖੇ ਰੱਬ। ਇੱਕ ਤਾਂ ਜੀ ਗਰਮੀ ਬਹੁਤ ਜ਼ਿਆਦਾ ਏ, ਪਰ ਥੋੜ੍ਹਾ ਮੌਸਮ ਦੇ ਵਿੱਚ ਹੁਣ ਇੱਕ ਦੋ ਕੁ ਦਿਨ ਦੀ ਨਰਮਾਈ ਹੋ ਚੱਲੀ। ਸ਼ਾਇਦ ਲੱਗਦਾ ਵੀ ਸਾਡੀ ਗੁੱਡੀ ਨੇ ਸੁਨੇਹਾ ਲਾ ਤਾ ਜੀ। ਹੁਣ ਦੇਖਦੇ ਹਾਂ ਵੀ ਕਿੰਨਾ ਕੁ ਮੀਂਹ ਲੈ ਕੇ ਆਉਂਦੀ ਆ ਜਾਂ ਨਹੀਂ ਲੈ ਕੇ ਆਉਂਦੀ ਹੈਗੀ। ਮਜ਼ਾਕ ਕਰਦੀ ਹਾਂ ਜੀ, ਮਜ਼ਾਕ ਕਰਦੀ ਸੀ ਜੀ, ਸੀਰੀਅਸ ਨਾ ਲਿਓ। ਬਸ ਜੀ ਹੁਣ ਆਪਾਂ ਟਾਈਮ ਤਾਂ ਨਹੀਂ ਜੀ ਮੈਨੂੰ ਕੁਛ ਐਕਚੁਅਲੀ, ਹਾਂਜੀ ਦੁਪਹਿਰ ਤੋਂ ਬਾਅਦ ਕਿੱਦਾਂ ਦੀ, ਕਿਉਂਕਿ ਮਾਰਨਿੰਗ ਟਾਈਮ ਤੁਹਾਨੂੰ ਪਤਾ ਨਾ ਹੋਰ ਕੰਮ ਕਾਰ ਹੋ ਜਾਂਦੇ ਨੇ ਕਰਨ ਵਾਲੇ। ਇੱਕ ਦੋ ਕੁ ਸਾਡੇ ਕੰਮ ਹੈਗੇ ਸੀ ਜਿਹੜੇ ਜ਼ਰੂਰੀ ਸੀਗੇ ਕਰਨ ਵਾਲੇ ਮਾਰਨਿੰਗ ਟਾਈਮ ਦੇ ਵਿੱਚ, ਬਸ ਉਹ ਲੱਗੇ ਹੋਏ ਸੀ। ਕੁਛ ਇੰਨਾ ਇਹ ਸੀਗਾ ਵੀ ਚੱਲ ਹੈ ਨਾ ਵੀ ਵਿਹੜੇ ਦੇ ਵਿੱਚ ਲੱਗਣ ਦਾ ਟਾਈਮ ਹੈ ਨਹੀਂ ਸੀ ਮਾਰਨਿੰਗ ਟਾਈਮ, ਤਾਂ ਕਰਕੇ ਫਿਰ ਮੈਂ ਲੱਗੀ ਸੀ ਦੁਪਹਿਰ ਤੋਂ ਬਾਅਦ। ਅੱਜ ਕੁਛ ਮੌਸਮ ਵੀ ਥੋੜ੍ਹਾ ਸਹੀ ਸੀਗਾ ਵੀ ਧੁੱਪ ਨਹੀਂ ਸੀ, ਨਹੀਂ ਤਾਂ ਫਿਲਹਾਲ ਇਹ ਹੋ ਜਾਂਦਾ ਵੀ ਜਿੰਨਾ ਚਿਰ ਸੂਰਜ ਛਿਪਦਾ ਨਹੀਂ ਹੈਗਾ ਉਨੀ ਦੇਰ ਇੱਥੇ ਧੁੱਪ ਹੀ ਰਹਿੰਦੀ ਆ ਕੋਰਨਰ ਦੇ ਵਿੱਚ, ਇੱਥੇ ਇਹ ਸਾਈਡ 'ਚ ਚੜ੍ਹਦੀ ਹਜੇ ਥੋੜ੍ਹੀ ਜਿਹੀ ਛਾਂ ਹੁੰਦੀ ਆ, ਜਿਵੇਂ ਆਲੇ ਦੁਆਲੇ ਥੋੜ੍ਹੀ ਸਾਈਡਾਂ 'ਚੋਂ ਹੈ ਨਾ ਵੀ ਉਹਨਾਂ ਦਾ ਪਰਛਾਵਾਂ ਜਿਹਾ ਹੋ ਜਾਂਦਾ ਕੰਧਾਂ ਵਗੈਰਾ ਦਾ, ਤਾਂ ਕਰਕੇ ਬਸ ਮੈਂ ਤੁਹਾਨੂੰ ਪਤਾ ਹੈ ਨਾ ਵੀ ਜੇ ਆਪਾਂ ਕਹਿੰਦੇ ਹੁੰਦੇ ਨੇ ਵੀ ਇੱਕ ਪਾਸੇ ਕੰਮ ਸਮਾਰਦੇ ਹਾਂ ਤਾਂ ਦੂਜੇ ਪਾਸੇ ਵਿਗੜ ਵੀ ਜਾਂਦੇ ਨੇ ਹੈ ਨਾ। ਜਿੰਨੇ ਕੁ ਮਹੀਨੇ 'ਚ ਉੱਥੇ ਕੰਮ ਕਾਰ ਲੋਟ ਕਰੇ ਨੇ, ਫਿਰ ਉਨੇ ਕੁ ਇੱਥੇ ਉਦੋਂ ਆਪੋਜ਼ਿਟ ਹੋ ਜਾਂਦਾ ਹੈ ਨਾ। ਐਕਚੁਅਲੀ ਗੱਲ ਇਹ ਹੈ ਨਾ ਵੀ ਮੰਮੀ ਤੋਂ ਵੀ ਜਿਵੇਂ ਤੁਹਾਨੂੰ ਪਤਾ ਹੈ ਨਾ, ਚਲੋ ਇੰਨਾ ਸਿਆਣਿਆਂ ਤੋਂ ਹੁੰਦਾ ਨਹੀਂ ਹੈਗਾ ਸਾਫ਼ ਸਫਾਈਆਂ ਦਾ ਡੀਪਲੀ ਵੀ। ਚਲੋ ਉਹ ਤਾਂ ਆਪਦਾ ਹੈ ਨਾ ਵੀ ਰੋਟੀ ਬਣਾ ਲਈ, ਖਾ ਲਈ, ਭਾਂਡੇ ਚੱਕ ਲਏ, ਬਸ ਛੋਟੇ ਮੋਟੇ ਜਿੰਨੇ ਕੁ ਹੈ ਨਾ ਸਿਆਣਾ ਬੰਦਾ ਕਰ ਸਕਦਾ ਉਨੇ ਕੁ ਕਰ ਲੈਂਦੇ ਸੀ ਕੰਮ ਕਾਰ, ਬਾਕੀ ਜਿਹੜੇ ਵਾਧੂ ਨੇ ਉਹ ਰਹਿ ਜਾਂਦੇ ਸੀ। ਹੁਣ ਆਪਾਂ ਲੱਗਦੇ ਹਾਂ ਕੰਮਾਂ ਕਾਰਾਂ 'ਚ ਹੈ ਨਾ, ਦੇਖਦੇ ਹਾਂ ਹੁਣ 2 ਦਿਨ 4 ਦਿਨ 'ਚ ਕਿੰਨੇ ਕੁ ਦਿਨ ਸੈੱਟ ਆਉਂਦੇ ਨੇ ਕੰਮ ਕਾਰ। ਬਸ ਜੀ ਜਿੰਨਾ ਕੁ ਵਿਹੜੇ ਦਾ ਟਾਈਮ ਹੈਗਾ ਸੀ ਕਰਨ ਦਾ ਹੈ ਨਾ, ਜਿੰਨਾ ਕੁ ਟਾਈਮ ਹੈਗਾ ਸੀ ਉਨਾ ਕੁ ਕਰ ਲਏ ਸੀ ਕੰਮ ਕਾਰ ਉਹਦਾ, ਕਿਉਂਕਿ ਉਹਦਾ ਕੰਮ ਥੋੜ੍ਹਾ ਜਿਹਾ ਜ਼ਿਆਦਾ ਏ ਨਾ ਵੀ ਟਾਈਮ ਲੱਗੂਗਾ, ਹੌਲੀ ਹੌਲੀ ਹੋਊਗਾ, ਇੰਨੀ ਜਲਦੀ ਹੋਣ ਵਾਲਾ ਕੰਮ ਹੈ ਨਹੀਂ ਗਾ। ਤਾਂ ਕਰਕੇ ਬਸ ਜਿੰਨਾ ਕੁ ਟਾਈਮ ਹੈਗਾ ਸੀ ਉਨਾ ਕੁ ਕਰਕੇ ਫਿਰ ਲੱਗ ਗਏ ਸੀ ਸਬਜ਼ੀ ਦੀ ਤਿਆਰੀ ਕਰਨ, ਕਿਉਂਕਿ ਅੱਜ ਬਣਾਉਣੀ ਸੀ ਆਲੂ ਪਕੌੜੇ ਬੜੀਆਂ ਵਗੈਰਾ ਦੀ ਸਬਜ਼ੀ। ਹਰੀ ਸਬਜ਼ੀ ਤਾਂ ਕੋਈ ਹੈ ਨਹੀਂ ਸੀ ਬਣਾਉਣ ਵਾਲੀ। ਕੁਛ ਜਿਵੇਂ ਮੌਸਮ ਜ਼ਿਆਦਾ ਗਰਮੀ ਕਰਕੇ ਨਾ ਜਿਹੜੀਆਂ ਘਰ ਵੀ ਲੱਗਦੀਆਂ ਨੇ ਸਬਜ਼ੀਆਂ ਉਹ ਵੀ ਬੰਦ ਹੋਈਆਂ ਹੋਈਆਂ ਨੇ ਜੀ, ਹਜੇ ਕੋਈ ਸਬਜ਼ੀ ਨਹੀਂ ਲੱਗਦੀ ਹੈਗੀ। ਮੁੱਲ ਦੀ ਸਬਜ਼ੀ ਦਾ ਇਹ ਹੋ ਜਾਂਦਾ ਵੀ ਜਦੋਂ ਜੇ ਤਾਂ ਜੀ ਗੇੜਾ ਲੱਗਦਾ ਹੈ ਨਾ ਫਿਰ ਤਾਂ ਦੇਖ ਲੈਂਦੇ ਹਾਂ ਵੀ ਲੈ ਆ ਜਾਂਦਾ, ਪਰ ਇਹ ਹੁੰਦਾ ਵੀ ਸਪੈਸ਼ਲ ਸਬਜ਼ੀ ਲਈ ਤਾਂ ਨਹੀਂ ਜੀ ਜਾਇਆ ਜਾਂਦਾ ਬਾਜ਼ਾਰ, ਉਹ ਔਖਾ ਹੋ ਜਾਂਦਾ। ਕੁਛ ਜਿਵੇਂ ਹੁਣ ਘਰਾਂ ਦੇ ਵਿੱਚ ਸਬਜ਼ੀਆਂ ਲੱਗਦੀਆਂ ਨਹੀਂ ਹੈਗੀਆਂ ਤਾਂ ਫਿਰ ਮੁੱਲ ਵਾਲੀ ਵੀ ਸਬਜ਼ੀ ਹੈ ਨਾ ਵੀ ਘੱਟ ਜਾਂਦੀ ਆ, ਅਤੇ ਘਟਣ ਕਰਕੇ ਪਰ ਉਨੀ ਹੈ ਨਾ ਗਰਮੈਸ਼ ਜ਼ਿਆਦਾ ਕਰਕੇ ਨਾ ਥੋੜ੍ਹੀ ਨਮੀ ਵੀ ਖਤਮ ਹੋ ਜਾਂਦੀ ਹੈ ਸਬਜ਼ੀਆਂ ਦੇ ਵਿੱਚ।
ਤਾਂ ਕਰਕੇ ਬਸ ਇਹ ਹੁੰਦਾ ਵੀ ਚਲੋ ਹੈ ਨਾ ਦਾਲਾਂ ਵਗੈਰਾ ਖਾ ਲਓ, ਵੀ ਚਲੋ ਜਿਸ ਦਿਨ ਥੋੜ੍ਹਾ ਮੌਸਮ ਬਦਲ ਗਿਆ ਨਾ, ਇੱਕ ਦੋ ਕੁ ਮੀਂਹ ਮੂੰਹ ਪੈ ਗਏ ਨਾ, ਫਿਰ ਸਬਜ਼ੀਆਂ ਦਾ ਵੀ ਫਰਕ ਪੈ ਜਾਣਾ, ਲੱਗਣ ਲੱਗ ਜਾਣੀਆਂ ਨੇ। ਫਿਰ ਇਹੀ ਸਬਜ਼ੀਆਂ ਤੋਂ ਬੰਦਾ ਬੋਰ ਹੋ ਜਾਂਦਾ ਹੈ ਨਾ ਵੀ ਆਹ ਵੀ ਖਾ ਲਈ। ਕੁਛ ਜਾਣੀ ਇਹ ਵੀ ਜਿਵੇਂ ਭਿੰਡੀਆਂ ਵਗੈਰਾ ਉਹ ਤਾਂ ਚਲੋ ਆਪਣੇ ਲੱਗੀ ਜਾਂਦੀਆਂ ਨੇ, ਪਰ ਉਹ ਵੀ ਨਹੀਂ ਖਾਧੀਆਂ ਜਾਂਦੀਆਂ ਰੈਗੂਲਰ 'ਚ। ਜਿਵੇਂ ਹੋਰ ਨੇ ਹੈ ਨਾ ਵੀ ਘੀਆ, ਪੇਠਾ ਵਗੈਰਾ, ਇਹ ਹਜੇ ਘਟੀਆਂ ਹੋਈਆਂ ਨੇ ਸਬਜ਼ੀਆਂ ਹੈ ਨਾ। ਹੋਰ ਵੀ ਇੱਕ ਦੋ ਕੁ ਬਸ ਲਾਈਆਂ ਹੋਈਆਂ ਨੇ, ਹਜੇ ਉਹ ਨਹੀਂ ਜੀ ਲੱਗਦੀਆਂ ਹੈਗੀਆਂ। ਬਸ ਆਪਾਂ ਲੱਗ ਗਏ ਜੀ ਸਬਜ਼ੀ ਦੀ ਤਿਆਰੀ ਕਰਨ, ਕਿਉਂਕਿ ਫਿਰ ਸ਼ਾਮ ਨੂੰ ਨਾ ਇਹ ਹੋ ਜਾਂਦਾ ਵੀ ਲੇਟ ਹੋ ਜਾਵਾਂਗੇ, ਫਿਰ ਧਾਰ ਵਗੈਰਾ ਦਾ ਵੀ ਕੰਮ ਹੋ ਜਾਂਦਾ ਨਾ ਵੀ ਪਸ਼ੂਆਂ ਦੇ। ਚਲੋ ਬਾਕੀ ਤਾਂ ਹੁਣ ਇਹ ਹੋ ਜਾਂਦਾ ਵੀ ਇਹਦੇ ਪਾਪਾ ਕਰੀ ਜਾਂਦੇ ਹੁੰਦੇ ਨੇ ਅਤੇ ਪਰ ਨਾਲ ਧਾਰ ਧੂਰ ਦਾ ਹੋ ਜਾਂਦਾ। ਚਲੋ ਹੋਰ ਵੀ ਹੈ ਨਾ ਦੁੱਧ ਬਾਧ ਦਾ ਜੋ ਵੀ ਸੌ ਕੰਮ ਕਾਰ ਕਰਨ ਵਾਲੇ ਹੁੰਦੇ ਨੇ, ਉਹ ਹੋ ਜਾਂਦੇ ਨੇ। ਕੁਛ ਆਪਣੇ ਨਾ ਥੋੜ੍ਹਾ ਜਿਹਾ ਕੰਮ ਕਾਰ ਇਹ ਵੱਧ ਗਿਆ ਏ ਵੀ ਕਹਿੰਦੇ ਨੇ ਜਿੰਨੇ ਦਿਨ ਦੇ ਅਸੀਂ ਗਏ ਹੋਏ ਸੀ, ਉਹਨਾਂ ਦਿਨ ਇਹਨਾਂ ਦਾ ਵੀ ਨਹੀਂ ਕੰਮ ਸ਼ੁਰੂ ਹੋਇਆ। ਹੁਣ ਲੱਗ ਗਏ ਜੀ ਆਪਣੇ ਅੱਗੇ ਨਾ ਜਿਹੜੀ ਆਹ ਜਾਂਦਾ ਏ ਨਾਲਾ ਏ, ਉਹ ਸੀਵਰੇਜ ਬਣ ਰਿਹਾ, ਸੀਵਰੇਜ ਪੈ ਰਿਹਾ ਏ, ਤਾਂ ਕਰਕੇ ਉਹਨਾਂ ਨੇ ਪਟਾਈ ਸ਼ੁਰੂ ਕੀਤੀ ਹੋਈ ਆ। ਉਹਦੇ ਕਰਕੇ ਹੀ ਹੁਣ ਜਿਹੜੀ ਆਪਣੀ ਮਤਲਬ ਪਾਣੀ ਦੀ ਸਪਲਾਈ ਆ ਸਾਰੀ ਉਹ ਬੰਦ ਕੀਤੀ ਹੋਈ ਹੈ ਸਾਰੇ ਘਰਾਂ ਦੀ ਹੋਈ, ਜਿੱਥੇ ਜਿੱਥੇ ਮਤਲਬ ਇਹ ਸੀਗਾ ਵੀ ਮਤਲਬ ਕਾਫੀ ਦਿਨ ਹੋ ਗਏ ਸ਼ੁਰੂ ਕਰੇ ਨੂੰ ਤਾਂ, ਪਰ ਜਿਵੇਂ ਆਪਣੇ ਘਰ ਕੋਲ ਹੁਣ ਆਇਆ ਸੀਵਰੇਜ ਦਾ ਕੰਮ ਹੈ ਨਾ ਚੱਲਦਾ ਹੋਇਆ, ਉਹਦੇ ਕਰਕੇ ਫਿਰ ਇਹਨਾਂ ਨੇ ਹੁਣ ਇੱਥੋਂ ਪਾਣੀ ਦੀ ਸਪਲਾਈ ਘਰਾਂ ਦੀ ਬੰਦ ਕੀਤੀ ਹੈ ਵੀ ਘੱਟ ਤੋਂ ਘੱਟ ਹੈ ਨਾ ਡੋਲੋ ਜਿਵੇਂ, ਤਾਂ ਕਰਕੇ ਫਿਰ ਇਹ ਸੀਗਾ ਵੀ ਨਹੀਂ ਤਾਂ ਚਲੋ ਕਿਚਨ 'ਚ ਕੰਮ ਬੰਦਾ ਖੜ੍ਹਾ ਕਰ ਲੈਂਦਾ ਦਾ। ਇਹ ਇਸੇ ਕਰਕੇ ਹੀ ਅੱਜ ਫਿਰ ਵੀ ਚੱਲ ਹੈ ਨਾ ਜਿਵੇਂ ਹੁਣ ਭਾਂਡਿਆਂ ਦੇ ਵੀ ਮਾਂਜਣ ਦਾ, ਹੋਰ ਜਿਹੜੇ ਕੰਮ ਨੇ ਹੈ ਨਾ ਵੀ ਉਹ ਵਿਹੜੇ ਦੇ ਵਿੱਚ, ਚਲੋ ਵਿਹੜੇ ਖੁੱਲ੍ਹੇ ਨੇ ਨਾ ਵੀ ਪਾਣੀ ਡੁੱਲੀ ਵੀ ਜਾਊਗਾ ਤਾਂ ਉਹਦਾ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਆਪਾਂ ਨੂੰ ਇਹ ਚੀਜ਼ ਦੀ, ਵੀ ਉਹ ਤਾਂ ਵਿਹੜਿਆਂ ਦੇ ਵਿੱਚ ਹੀ ਰਹਿ ਜਾਣਾ। ਜੇ ਹੁਣ ਆਪਾਂ ਜਿਵੇਂ ਕਿਚਨ 'ਚ ਕੰਮ ਕਰਦੇ ਹਾਂ ਨਾ, ਫਿਰ ਉਹ ਤਾਂ ਐਟੋਮੈਟਿਕਲੀ ਪਾਣੀ ਨੇ ਜਾਣਾ ਹੀ ਜਾਣਾ, ਚਾਹੇ ਥੋੜ੍ਹਾ ਥੋੜ੍ਹਾ ਕਰਕੇ ਵੀ ਆ, ਪਰ ਫਿਰ ਵੀ ਹੈ ਨਾ ਬਾਹਰ ਤਾਂ ਜਦੋਂ ਜਾਣਾ ਹੈ ਨਾ ਅਗਲੇ ਨੂੰ ਤਾਂ ਫਿਰ ਪਤਾ ਚੱਲਦਾ ਵੀ ਬਈ ਤੁਸੀਂ ਪਾਣੀ ਤੁਹਾਡਾ ਇੰਨਾ ਆਉਂਦਾ। ਅਤੇ ਇੱਕ ਵੀ ਚਲੋ ਕੱਪੜਿਆਂ ਦਾ ਉਹ ਵੀ ਆਪਾਂ ਥੋੜ੍ਹਾ ਇੱਧਰਲੀ ਸਾਈਡ ਨੂੰ ਜਿਵੇਂ ਪਸ਼ੂ ਨਵਾਉਂਦੇ ਹਾਂ ਨਾ, ਉੱਧਰਲੀ ਸਾਈਡ ਨੂੰ ਵੀ ਕਰਕੇ ਹੈ ਨਾ ਧੋ ਲਿਆ ਕਰਾਂਗੇ। ਉਹ ਪਾਣੀ ਆਪਣਾ ਬਾਹਰ ਖੇਤ ਦੇ ਵਿੱਚ ਹੀ ਚਲੇ ਜਾਂਦਾ ਹੁੰਦਾ, ਚਾਹੇ ਆਪਾਂ ਬਾਹਰ ਬਾਹਰ ਚਾਹੇ ਉਹਨੂੰ ਸੀਵਰੇਜ 'ਚ ਆਪਾਂ ਪਾ ਲਈਏ, ਚਾਹੇ ਉਹਨੂੰ ਆਪਾਂ ਖੇਤ 'ਚ ਪਾ ਲਈਏ, ਉਹ ਜਾਣੀ ਦੋਨੋਂ ਆਪਸ਼ਨ ਨੇ ਆਪਣੇ ਕੋਲ ਵੀ ਜਿਵੇਂ ਆਪਾਂ ਨੂੰ ਸਹੀ ਲੱਗਦਾ ਉੱਦਾਂ ਕਰ ਲੈਂਦੇ ਹੁੰਦੇ ਹਾਂ। ਹੁਣ ਆਪਾਂ ਬਾਹਰ ਦਾ ਬੰਦ ਕਰਕੇ ਨਾ ਉਹ ਅੰਦਰ ਖੇਤ 'ਚ ਨੂੰ ਕੀਤਾ ਹੋਇਆ। ਬਸ ਇਸੇ ਕਰਕੇ ਫਿਰ ਮੈਂ ਵਿਹੜੇ 'ਚ ਹੀ ਲੱਗ ਗਈ ਸੀ ਸਬਜ਼ੀ ਨੂੰ ਤੜਕਾ ਲਗਾਉਣ। ਮੈਂ ਕਿਹਾ ਵੀ ਚਲ ਇੱਥੇ ਹੀ ਲਗਾ ਲੈਂਦੇ ਹਾਂ, ਵੀ ਫਿਰ ਇੱਥੇ ਹੀ ਬਣਾ ਲੈਂਦੇ ਹਾਂ ਹੈ ਨਾ, ਕਿਚਨ 'ਚ ਵੀ ਇਹ ਹੋ ਜਾਂਦਾ ਥੋੜ੍ਹਾ ਥੋੜ੍ਹਾ ਕਰਕੇ ਹੀ ਡੁੱਲੀ ਜਾਂਦਾ ਜੀ ਪਾਣੀ। ਵੀ ਭਾਂਡੇ ਵਗੈਰਾ ਤਾਂ ਬਾਹਰ ਸਾਫ਼ ਕਰਨੇ ਨੇ, ਵੀ ਰੋਟੀ ਬਣਾ ਕੇ ਖਾ ਕੇ ਦੇਖਾਂਗੇ ਵੀ ਅਗਰ ਟਾਈਮ ਸਿਰ ਚਲੋ ਹੋ ਗਿਆ ਹੈ ਨਾ ਵੀ ਫਿਰ ਉਹ ਕਰ ਲਾਂਗੇ। ਬਾਹਰ ਹੀ ਬਣਾ ਕੇ ਖਾ ਕੇ ਵੀ ਭਾਂਡੇ ਚੱਕ ਕੇ ਫਿਰ ਅੰਦਰ ਚਲੇ ਜਾਵਾਂਗੇ, ਕਿਉਂਕਿ ਬਾਹਰੋਂ ਵੀ ਢੋ ਢਵਈਆ ਔਖਾ ਹੋ ਜਾਂਦਾ ਹੈ ਨਾ ਵੀ ਕਦੇ ਭਾਂਡੇ ਲਿਆਓ, ਕਦੇ ਲੈ ਕੇ ਜਾਓ, ਬਸ ਇਹ ਚੀਜ਼ਾਂ ਦਾ।
ਬਸ ਜੀ, ਆਪਣੇ ਹੁਣ ਜੋ ਸਬਜ਼ੀ ਨੂੰ ਤੜਕਾ ਲਗਾ ਲਿਆ ਸੀਗਾ, ਉਹ ਜਿਹੜੇ ਕੰਮ ਛੋਟੇ ਮੋਟੇ ਕਰਨ ਵਾਲੇ ਸੀ ਉਹ ਕਰ ਲਏ ਸੀ। ਫਿਰ ਮੈਂ ਤੁਹਾਨੂੰ ਲੱਗੀ ਸੀ ਇੱਥੇ ਸੂਟ ਦਿਖਾਉਣ, ਜਿਹੜੇ ਆਪਾਂ ਨੂੰ ਛੁੱਟੀਆਂ 'ਚ ਰਹਿ ਕੇ ਆਇਆਂ ਨੂੰ ਮਿਲੇ ਸੀਗੇ। ਗੱਲ ਤਾਂ ਇਹ ਆ ਜੀ, ਆਪਾਂ ਚਾਹੇ ਹੈ ਨਾ ਵੀ ਜਿੰਨੇ ਮਰਜ਼ੀ ਸੂਟ ਲੈ ਜਾਈਏ, ਪਰ ਜਿਹੜਾ ਆਪਾਂ ਨੂੰ ਗਿਫਟ ਮਿਲਦਾ ਹੈ ਔਰ ਉਹ ਵੀ ਪੇਕਿਆਂ ਤੋਂ ਹੋਵੇ ਹੈ ਨਾ, ਉਹ ਚੀਜ਼ ਦਾ ਥੋੜ੍ਹਾ ਵੱਖਰੀ ਉਹ ਹੁੰਦੀ ਆ। ਇਹ ਹੈਗਾ ਜੀ ਇੱਕ ਪ੍ਰਿੰਟ ਸੂਟ ਆ, ਇਹਦੀ ਚੁੰਨੀ ਸਾਫ਼ ਸੀ, ਉਹ ਮੈਂ ਤਾਂਹੀਓ ਵਿੱਚ ਪਾਤੀ ਸੀ ਲਿਫਾਫੇ ਦੇ, ਮੈਂ ਕਿਹਾ ਵੀ ਚਲੋ ਉਹ ਤਾਂ ਕੀ ਦੇਖਣੀ ਆ। ਇਹ ਹੈਗਾ ਜੀ ਕਾਟਨ ਦਾ ਪ੍ਰਿੰਟ ਸੂਟ, ਜਾਣੀ ਇਹਦੇ ਵਿੱਚ ਤਾਂ ਨਹੀਂ ਆਇਆ ਹੈਗਾ, ਮੈਂ ਕੱਲ੍ਹ ਨੂੰ ਕੋਸ਼ਿਸ਼ ਕਰੂੰਗੀ, ਕਿਉਂਕਿ ਜੇ ਅੱਜ ਮੈਂ ਬਲੌਗ ਦੀ ਜਦੋਂ ਐਡੀਟਿੰਗ ਕਰਕੇ ਵੋਇਸ ਓਵਰ ਕਰਨ ਲੱਗੀ ਹਾਂ, ਮੈਂ ਹੁਣੇ ਦੇਖਿਆ ਇਹ ਹੈ ਨਾ ਵੀ ਇਹਦੇ ਵਿੱਚ ਕੁਛ ਖਾਸ ਪ੍ਰਿੰਟ ਦਿਖਿਆ ਨਹੀਂ ਹੈਗਾ ਨੇੜੇ, ਜਾਣੀ ਥੋੜ੍ਹਾ ਦੂਰ ਜਿਹਾ ਸੀਗਾ ਨਾ, ਤਾਂ ਕਰਕੇ ਨਹੀਂ ਪਤਾ ਚੱਲਦਾ ਹੈਗਾ। ਕੁਛ ਇਹਦਾ ਪ੍ਰਿੰਟ ਵੀ ਥੋੜ੍ਹਾ ਜ਼ਿਆਦਾ ਬਰੀਕ ਆ, ਤਾਂ ਕਰਕੇ ਵੀ ਥੋੜ੍ਹਾ ਘੱਟ ਪਤਾ ਚੱਲਿਆ। ਜਿਵੇਂ ਥੋੜ੍ਹੇ ਜਿਹੇ ਵੱਡੇ ਹੁੰਦੇ ਨਾ ਫਲਾਵਰ, ਫਿਰ ਪਤਾ ਚੱਲਦਾ ਹੁੰਦਾ। ਅਤੇ ਦੂਸਰਾ ਸੂਟ ਇਹ ਵਾਲਾ ਏ, ਇਹਦਾ ਕਲਰ ਇਹਦੇ ਵਿੱਚ ਥੋੜ੍ਹਾ ਜਿਹਾ ਜਿਵੇਂ ਕਹਿੰਦੇ ਹੁੰਦੇ ਥੋੜ੍ਹਾ ਵਾਈਟ ਟੋਨ ਜਿਹੀ 'ਤੇ ਵੱਧ ਆ, ਉੱਦਾਂ ਥੋੜ੍ਹਾ ਜਿਹਾ ਇਸ ਤੋਂ ਕਾਲਸ ਜਿਹੀ 'ਤੇ ਹੁੰਦਾ, ਜਿਵੇਂ ਆਪਣੇ ਪਰਪਲ ਜਿਹਾ ਲਾਈਟ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਕਲਰ ਦਾ ਫਰਕ ਹੁੰਦਾ। ਇਹ ਵਾਲੀ ਹੈਗੀ ਆ ਵੀ ਚਾਹੇ ਆਪਾਂ ਬਾਹਾਂ 'ਤੇ ਕਰੋ, ਚਾਹੇ ਮੂਹਰੀਆਂ 'ਤੇ ਕਰ ਲਓ, ਹੈ ਨਾ ਵੀ ਇਹ ਪੌਂਚਿਆਂ ਦੀ ਕਢਾਈ ਆ। ਇਹ ਹੈਗਾ ਜੀ ਇਹਦਾ ਗਲਾ ਅਤੇ ਪੱਲਾ ਬਣਿਆ ਹੋਇਆ, ਬਹੁਤ ਸੋਹਣਾ ਵਰਕ ਆ। ਨਾਲ ਜਿਹੜਾ ਦੁਪੱਟਾ ਏ ਉਹਦੇ 'ਤੇ ਵੀ ਵਰਕ ਹੋਇਆ ਹੋਇਆ ਏ, ਵਿੱਚ ਛੋਟੀ ਛੋਟੀ ਬੂਟੀ ਬਣੀ ਹੋਈ ਆ, ਜਿਹੜਾ ਆਲੇ ਦੁਆਲੇ ਥੋੜ੍ਹਾ ਫਲਾਵਰ ਜਿਹਾ ਬਣਿਆ ਹੋਇਆ ਏ। ਜਿਹੜੇ ਹੈਗੇ ਨੇ ਆਪਣੇ ਲੜ, ਉਹਨਾਂ 'ਤੇ ਹੈਗਾ ਏ ਲੈਸ ਲੱਗੀ ਹੋਈ ਹੈ ਜੀ। ਇਹ ਵੀ ਜਾਣੀ ਇਹਦਾ ਐਂ ਸੀਗਾ ਵੀ ਇਹ ਕਲਰ ਮੇਰੇ ਕੋਲ ਹੈ ਵੀ ਨਹੀਂ ਸੀਗਾ, ਤਾਂ ਕਰਕੇ ਫਿਰ ਮੈਂ ਇਸ ਵਾਰ ਇਹ ਕਲਰ ਲੈ ਲਿਆ। ਚਲੋ ਜੀ, ਚੋਇਸ ਤਾਂ ਮੇਰੀ ਸੀ, ਪਰ ਜਿਸ ਦਿਨ ਮੈਂ ਮੰਮੀ ਉਹਨਾਂ ਨੂੰ ਲੈਣ, ਮੰਮੀ ਨੇ ਮੰਗਵਾਏ ਸੀ ਨਾ ਕੱਪੜੇ ਵੀ ਮੈਨੂੰ ਲਿਆ ਦੇ ਸੂਟ, ਉਸ ਦਿਨ ਮੈਂ ਲੈ ਕੇ ਆਈ ਸੀਗੀ ਸੂਟ ਇਹ। ਨਾਲੇ ਫਿਰ ਮੰਮੀ ਉਹਨਾਂ ਨੇ ਇਹ ਕਹਿ ਤਾ ਸੀ ਵੀ ਮੈਨੂੰ ਲਿਆ ਦੀ, ਵੀ ਨਾਲੇ ਉਹਨਾਂ ਨੇ ਆਪਦੇ ਲਈ ਮੰਗਵਾਏ ਸੀ, ਨਾਲੇ ਮੈਨੂੰ ਕਿਹਾ ਸੀ ਵੀ ਤੂੰ ਆਪਦੀ ਪਸੰਦ ਦੇ ਵੀ ਆ ਹੁਣ ਤੂੰ ਲੈਣ ਜਾਣਾ ਵੀ ਫਿਰ ਕਈ ਵਾਰੀ ਦੁਬਾਰਾ ਜਾ ਹੁੰਦਾ ਜਾਂ ਨਹੀਂ ਹੈ ਨਾ ਵੀ, ਪਰ ਤੂੰ ਆਪਦੇ ਕੱਪੜੇ ਲੈ ਆਈ। ਮੈਨੂੰ ਇਹ ਸੂਟ ਮਿਲ ਗਏ ਸੀਗੇ, ਫਤਿਹ ਨੇ ਪੈਸੇ ਮਿਲ ਗਏ ਸੀਗੇ ਮੇਰੇ ਨਾਲ, ਮਤਲਬ ਕੱਪੜਿਆਂ ਦੇ ਵੀ ਪੈਸੇ ਹੀ ਲਗਾਤੇ ਸੀਗੇ ਉਹਨਾਂ ਨੇ। ਫਿਰ ਇਹ ਹੋ ਜਾਂਦਾ ਵੀ ਚਲੋ ਜਿਵੇਂ ਇਹਨਾਂ ਨੂੰ ਸਹੀ ਲੱਗੂਗਾ ਹੈ ਨਾ ਵੀ ਉਵੇਂ ਲੈ ਲੈਣਗੇ। ਇਹ ਜਿਹੜੀ ਹੈਗੀ ਸੀ ਆਪਣੇ ਘਰ, ਇਹ ਮੰਮੀ ਕੋਲੇ ਕੋਈ ਆਏ ਸੀਗੇ, ਇਹਨਾਂ ਨੂੰ ਕੰਮ ਸੀਗਾ, ਬਸ ਆਏ ਸੀਗੇ ਸ਼ਾਮ ਜਿਹੇ ਨੂੰ। ਇਹ ਹੈਗਾ ਜੀ ਉਹ ਜਿਹੜਾ ਮੈਂ ਤੁਹਾਨੂੰ ਕਹਿੰਦੀ ਸੀ ਵੀ ਆਪਣੇ ਘਰ ਮੂਹਰੇ ਚੱਲਦਾ ਜੀ ਸੀਵਰੇਜ ਦਾ ਕੰਮ, ਸਾਰੀ ਪੱਟ ਪਟਈਆ ਕਰਕੇ ਬਹੁਤ ਗਾਹ ਜਿਹਾ ਹੀ ਮੱਚਿਆ ਪਿਆ ਏ ਹੈ ਨਾ। ਉਹ ਤੱਕ ਹੋਇਆ ਪਈ ਆ ਵੀ ਇਹਨਾਂ ਨੇ ਕਾਫੀ ਦੂਰ ਤੱਕ ਪਟਾਈ ਕਰੀ ਹੈ। ਜਿਹੜਾ ਆਹ ਵਾਲਾ ਤੁਹਾਨੂੰ ਗੇਟ ਤੁਸੀਂ ਦੇਖਦੇ ਹੋ ਨਾ, ਇਹ ਵੀ ਆਪਣੇ ਘਰ ਦਾ ਹੀ ਆ ਗੇਟ। ਇਹ ਜਾਣੀ ਜਿਹੜਾ ਬਾਹਰਲਾ ਵਿਹੜਾ ਏ, ਆਪਾਂ ਸਬਜ਼ੀ ਭਾਜੀ ਬੀਜੀ ਹੁੰਦੀ ਆ ਹੈ ਨਾ, ਹਰਾ ਬੀਜਦੀ ਆ, ਇਹ ਉਹ ਵਾਲਾ ਗੇਟ ਆ। ਜਿਹੜਾ ਆਪਣੇ ਨਾ ਘਰ ਨੂੰ ਦੋ ਗੇਟ ਲੱਗੇ ਹੋਏ ਨੇ, ਵੀ ਇਹ ਬਾਹਰਲੇ ਵਿਹੜੇ ਦਾ ਅਲੱਗ ਹੀ ਆ ਬੜਾ ਗੇਟ। ਇਹ ਹੈਗਾ ਜੀ ਆਪਣਾ, ਮੈਂ ਤੁਹਾਨੂੰ ਇੰਨਾ ਕੁ ਦਿਖਾ ਦਿੰਦੀ ਹਾਂ ਵੀ ਇਹ ਹੈਗਾ ਆਪਣਾ ਬਾਹਰੋਂ ਘਰ। ਅੰਦਰੋਂ ਮੈਂ ਤੁਹਾਨੂੰ ਫੇਰ ਦਿਖਾਉਂਗੀ, ਕਿਉਂਕਿ ਤੁਸੀਂ ਵੱਧ ਤੋਂ ਵੱਧ ਬਲੌਗ ਦੇਖਿਆ ਕਰੋ ਹੈ ਨਾ, ਵੀ ਆਪਣਾ ਵਾਚ ਟਾਈਮ ਪੂਰਾ ਹੋ ਸਕੇ। ਓਕੇ ਬਾਏ, ਟੇਕ ਕੇਅਰ। ਤੁਹਾਨੂੰ ਇੰਨਾ ਕੁ ਘਰ ਦਿਖਾਤਾ, ਫੇਰ ਦਿਖਾਵਾਂਗੇ।